ਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਡ jaspreet stories channel ਤੇ। ਪਤਨੀ ਨੇ ਕਰ ਦਿੱਤਾ ਆਪਣੇ ਹੀ ਘਰ ਵਾਲੇ ਤੇ ਕੇਸ। ਕੇਸ ਵੀ ਅਜਿਹਾ ਜਿਸ ਨੂੰ ਸੁਣ ਕੇ ਹਰ ਇੱਕ ਪਤੀ ਦਾ ਸਿਰ ਥੱਲੇ ਨੂੰ ਝੁਕ ਜਾਂਦਾ ਹੈ। ਨਾਮ ਨਾ ਮਰਦਾਨਗੀ ਦਾ ਕੇਸ। ਜੇ ਕੋਈ ਉਸ ਨੂੰ ਨਾਮਰਦ ਕਹੇ ਤਾਂ ਉਹ ਬਿਲਕੁਲ ਸ਼ਰਮਸਾਰ ਹੋ ਜਾਂਦਾ ਹੈ, ਅੰਦਰੋਂ ਟੁੱਟ ਜਾਂਦਾ ਹੈ। ਪਤਨੀ ਕੇਸ ਜਿੱਤ ਵੀ ਜਾਂਦੀ ਹੈ, ਅਦਾਲਤ ਵੀ ਫੈਸਲਾ ਲਿਖ ਦਿੰਦੀ ਹੈ, ਜੱਜ ਸਾਹਿਬ ਆਪਣੇ ਹੱਥ ਨਾਲ ਸਾਈਨ ਕਰ ਦਿੰਦੇ ਹਨ। ਪਰ ਇੱਕ ਨੌਕਰਾਣੀ ਜੋ ਕਿ ਆਪਣੇ ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਉਸ ਘਰ ਵਿੱਚ ਪਿਛਲੇ ਕਈ ਸਾਲਾਂ ਤੋਂ ਨੌਕਰੀ ਕਰ ਰਹੀ ਸੀ, ਅਚਾਨਕ ਬੋਲ ਪਈ, "ਰੁਕੋ ਜੱਜ ਸਾਹਿਬ, ਮੇਰੇ ਮਾਲਕ ਨਾਮਰਦ ਨਹੀਂ ਹਨ, ਮੈਂ ਹੀ ਇਸ ਦੀ ਗਵਾਹ ਹਾਂ।" ਉਹ ਅੱਗੇ ਆ ਕੇ ਗਵਾਹੀ ਦੇਣ ਲੱਗੀ। ਉਸ ਨੌਕਰਾਣੀ ਨੇ ਪੂਰਾ ਕੇਸ ਹੀ ਬਦਲ ਦਿੱਤਾ। ਸ਼ਹਿਰ ਚੰਡੀਗੜ੍ਹ ਦੀਆਂ ਭੀੜ ਭੜੱਕੇ ਵਾਲੀਆਂ ਗਲੀਆਂ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਰਮਨ ਅਤੇ ਜਸਨ ਦੀ ਵਿਆਹਸ਼ੁਦਾ ਜ਼ਿੰਦਗੀ ਚੱਲ ਰਹੀ ਸੀ। ਰਮਨ ਇੱਕ ਸਾਦਾ ਜਿਹਾ ਕਲਰਕ ਸੀ ਜੋ ਹਰ ਰੋਜ਼ ਸਵੇਰੇ ਦਫ਼ਤਰ ਜਾਂਦਾ ਤੇ ਸ਼ਾਮ ਨੂੰ ਥੱਕਿਆ ਹਾਰਿਆ ਘਰ ਆ ਜਾਂਦਾ ਸੀ। ਉਹ ਬਹੁਤ ਹੀ ਇਮਾਨਦਾਰ ਅਤੇ ਸਿੱਧਾ ਸਾਦਾ ਇਨਸਾਨ ਸੀ। ਉਸ ਦਾ ਸੁਪਨਾ ਸੀ ਕਿ ਜਸਨ ਨਾਲ ਇੱਕ ਖੁਸ਼ਹਾਲ ਪਰਿਵਾਰ ਬਣਾਵੇ, ਪਰ ਹੌਲੀ ਹੌਲੀ ਇਹ ਸੁਪਨਾ ਟੁੱਟ ਗਿਆ। ਜਸਨ, ਜੋ ਕਾਲਜ ਦੀ ਚਲਬਲੀ ਕੁੜੀ ਸੀ, ਚਾਰ ਦੀਵਾਰਾਂ ਵਿੱਚ ਕੈਦ ਮਹਿਸੂਸ ਕਰਨ ਲੱਗੀ। ਵਿਆਹ ਨੂੰ ਪੰਜ ਸਾਲ ਹੋ ਗਏ ਸਨ, ਪਰ ਘਰ ਵਿੱਚ ਬੱਚੇ ਦੀਆਂ ਕਿਲਕਾਰੀਆਂ ਨਹੀਂ ਸੁਣੀਆਂ ਗਈਆਂ। ਰਿਸ਼ਤੇਦਾਰਾਂ ਦੇ ਤਾਨੇ, ਘਮੰਡੀਆਂ ਗੱਲਾਂ ਅਤੇ ਅੰਦਰੂਨੀ ਬੇਚੈਨੀ ਨੇ ਉਸਦੇ ਮਨ ਵਿੱਚ ਇੱਕ ਅਜੀਬ ਡਰ ਪੈਦਾ ਕਰ ਦਿੱਤਾ। ਆਖਿਰਕਾਰ ਜਸਨ ਨੇ ਵਕੀਲ ਕੋਲ ਜਾ ਕੇ ਰਮਨ ਉੱਤੇ ਨਾਮਰਦ ਹੋਣ ਦਾ ਦੋਸ਼ ਲਾ ਕੇ ਤਲਾਕ ਦੀ ਅਰਜ਼ੀ ਦਾਇਰ ਕਰ ਦਿੱਤੀ। ਰਮਨ ਨੇ ਜਦੋਂ ਅਦਾਲਤ ਤੋਂ ਨੋਟਿਸ ਲਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਚੁੱਪ ਹੋ ਗਿਆ, ਸਿਰਫ ਇੱਕ ਸਵਾਲ ਕਰਦਾ ਰਿਹਾ, "ਜਸਨ, ਤੂੰ ਐਸਾ ਕਿਉਂ ਕੀਤਾ?" ਪਰ ਜਸਨ ਨੇ ਕੋਈ ਜਵਾਬ ਨਹੀਂ ਦਿੱਤਾ। ਅਦਾਲਤ ਦਾ ਦਰਬਾਰ ਭਰਿਆ ਹੋਇਆ ਸੀ। ਜਸਨ ਦੀ ਵਕੀਲ ਸਖਤ, ਤੇਜ਼ ਤਰਾਰ ਔਰਤ ਸੀ, ਜਿਸਨੇ ਮੈਡੀਕਲ ਰਿਪੋਰਟਾਂ ਅਤੇ ਡਾਕਟਰਾਂ ਦੇ ਬਿਆਨ ਪੇਸ਼ ਕੀਤੇ। ਰਮਨ ਬੇਬਸ ਚੁੱਪ ਬੈਠਾ ਰਿਹਾ। ਜੱਜ ਸਾਹਿਬ ਨੇ ਲੰਮੀ ਕਾਰਵਾਈ ਤੋਂ ਬਾਅਦ ਫੈਸਲਾ ਜਸ਼ਨ ਦੇ ਹੱਕ ਵਿੱਚ ਸੁਣਾ ਦਿੱਤਾ, ਤਲਾਕ ਮਨਜ਼ੂਰ ਹੈ, ਰਮਨ ਮੁਆਵਜ਼ਾ ਦੇਵੇਗਾ। ਕਮਰੇ ਵਿੱਚ ਸਨਾਟਾ ਛਾ ਗਿਆ। ਰਮਨ ਸਿਰ ਝੁਕਾ ਕੇ ਰੋਣ ਲੱਗ ਪਿਆ। ਉਸ ਨੂੰ ਲੱਗਿਆ ਕਿ ਦੁਨੀਆ ਨੇ ਉਸ ਦੀ ਮਰਦਾਨਗੀ ਤੇ ਉਸ ਦੀ ਪਹਿਚਾਣ ਹੀ ਖੋਹ ਲਈ। ਅਚਾਨਕ ਅਦਾਲਤ ਦੀ ਪਹਿਲੀ ਬੈਂਚ ਤੋਂ ਆਵਾਜ਼ ਆਈ, "ਜੱਜ ਸਾਹਿਬ, ਮੈਂ ਕੁਝ ਕਹਿਣਾ ਚਾਹੁੰਦੀ ਹਾਂ।" ਇਹ ਉਹਨਾਂ ਦੇ ਘਰ ਦੀ ਨੌਕਰਾਣੀ ਪੂਜਾ ਸੀ, ਜਿਸ ਦੀ ਉਮਰ ਲਗਭਗ ਚਾਲੀ ਸਾਲ ਸੀ। ਬਿੰਦੀ। ਉਸਨੇ ਹਿੰਮਤ ਕਰਕੇ ਗਵਾਹੀ ਦੇਣੀ ਚਾਹੀ। ਉਸਨੇ ਕਿਹਾ ਕਿ ਉਸਨੇ ਰਾਤ ਨੂੰ ਜਸਨ ਮੈਡਮ ਨੂੰ ਕਿਸੇ ਹੋਰ ਆਦਮੀ ਦੇ ਨਾਲ ਵੇਖਿਆ ਸੀ। ਅਦਾਲਤ ਵਿੱਚ ਹਲਚਲ ਮਚ ਗਈ। ਉਸਨੇ ਕਾਲੇ ਰੰਗ ਦੇ ਬੈਗ ਦਾ ਵੀ ਜ਼ਿਕਰ ਕੀਤਾ ਜੋ ਕਿਸੇ ਰਾਜ਼ ਨਾਲ ਭਰਿਆ ਹੋਇਆ ਸੀ। ਜੱਜ ਸਾਹਿਬ ਨੇ ਪੁਲਿਸ ਨੂੰ ਘਰ ਦੀ ਤਲਾਸ਼ੀ ਦੇ ਹੁਕਮ ਦਿੱਤੇ। ਪੁਲਿਸ ਨੇ ਘਰ ਖੰਗਾਲਿਆ ਤੇ ਇੱਕ ਗੁਪਤ ਖੋਖੇ ਵਿੱਚੋਂ ਕਾਲਾ ਬੈਗ ਮਿਲਿਆ। ਬੈਗ ਦੇ ਅੰਦਰ ਡਾਇਰੀ, ਪੁਰਾਣਾ ਫੋਨ ਤੇ ਕੁਝ ਕਾਗਜ਼ ਮਿਲੇ। ਡਾਇਰੀ ਖੁੱਲੀ ਤਾਂ ਰਾਜ਼ ਸਾਹਮਣੇ ਆ ਗਿਆ। ਜਸਨ ਦਾ ਪੁਰਾਣਾ ਪਿਆਰ ਹੈ ਸੰਦੀਪ, ਜਿਸ ਨੂੰ ਅਸਲ ਵਿੱਚ ਮੇਲਾ ਨਾਂ ਦੇ ਖਤਰਨਾਕ ਗੈਂਗਸਟਰ ਵਜੋਂ ਜਾਣਿਆ ਜਾਂਦਾ ਸੀ। ਉਸ ਦੀ ਮੌਤ ਕਾਰ ਹਾਦਸੇ ਵਿੱਚ ਨਹੀਂ ਹੋਈ ਸੀ, ਸਗੋਂ ਗੈਂਗਸਟਰਾਂ ਦੀ ਲੜਾਈ ਵਿੱਚ ਹੋਈ ਸੀ। ਮੇਲਾ ਦਾ ਸਾਥੀ ਰਣਜੀਤ, ਜੋ ਪੂਜਾ ਦਾ ਭਰਾ ਸੀ, ਜਸਨ ਨੂੰ ਬਲੈਕਮੇਲ ਕਰ ਰਿਹਾ ਸੀ। ਉਸ ਦੇ ਦਬਾਅ ਕਾਰਨ ਜਸਨ ਨੇ ਆਪਣੇ ਪਤੀ ਉੱਤੇ ਝੂਠੇ ਦੋਸ਼ ਲਾ ਕੇ ਤਲਾਕ ਲਈ ਅਰਜ਼ੀ ਦਾਇਰ ਕੀਤੀ। ਅਦਾਲਤ ਵਿੱਚ ਸੱਚ ਸਾਹਮਣੇ ਆ ਗਿਆ ਕਿ ਰਮਨ ਤੇ ਦੋਸ਼ ਬੇਬੁਨਿਆਦ ਲਗਾਏ ਹੈ। ਜੱਜ ਸਾਹਿਬ ਨੇ ਫੈਸਲਾ ਸੁਣਾਇਆ, ਰਮਨ ਨਾਮਜ਼ਦਗੀ ਦੇ ਦੋਸ਼ਾਂ ਤੋਂ ਬਰੀ ਹੈ ਅਤੇ ਜਸਨ ਨੂੰ ਝੂਠੇ ਦੋਸ਼ ਲਾਉਣ ਲਈ ਸਜ਼ਾ ਮਿਲੇਗੀ। ਉਸ ਨੂੰ ਇੱਕ ਸਾਲ ਦੀ ਕੈਦ ਅਤੇ ਜੁਰਮਾਨੇ ਦੀ ਸਜ਼ਾ ਹੋਈ। ਰਣਜੀਤ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਅਦਾਲਤ ਦੇ ਬਾਹਰ ਨਿਕਲਦੇ ਰਮਨ ਨੇ ਪੂਜਾ ਦਾ ਧੰਨਵਾਦ ਕੀਤਾ ਜਿਸ ਨੇ ਸੱਚ ਬਿਆਨ ਕੀਤਾ। ਆਖਿਰ ਵਿੱਚ ਇਹ ਸਾਬਤ ਹੋਇਆ ਕਿ ਸੱਚ ਕਿੰਨਾ ਵੀ ਦੇਰ ਨਾਲ ਸਾਹਮਣੇ ਆਵੇ, ਪਰ ਜਿੱਤਦਾ ਹਮੇਸ਼ਾ ਸੱਚ ਹੀ ਹੈ, ਝੂਠ ਕਦੇ ਵੀ ਲੰਮਾ ਨਹੀਂ ਟਿਕਦਾ।